ਤਾਂ ਦੋਸਤੋ, ਆਂਡਿਆਂ ਨੂੰ ਪ੍ਰੋਟੀਨ ਦਾ ਸਭ ਤੋਂ ਸਸਤਾ ਤੇ ਸਭ ਤੋਂ ਵਧੀਆ ਸੋਰਸ ਮੰਨਿਆ ਜਾਂਦਾ ਤੇ ਜਿੰਮ ਲਾਉਣ ਵਾਲਿਆਂ ਨੂੰ ਵੀ ਜ਼ਿਆਦਾਤਰ ਆਂਡੇ ਖਾਣ ਦੀ ਹੀ ਸੁਜੈਸ਼ਨ ਦਿੱਤੀ ਜਾਂਦੀ ਹੈ, ਤੇ ਜੇ ਕਿਸੇ ਦੇ ਵਾਲ ਝੜਦੇ ਹੋਣ ਤਾਂ ਉਹਨਾਂ ਨੂੰ ਵੀ ਆਪਣੇ ਵਾਲਾਂ ਵਿੱਚ ਆਂਡੇ ਲਾਉਣ ਦੀ ਹੀ ਸੁਜੈਸ਼ਨ ਦਿੱਤੀ ਜਾਂਦੀ ਹੈ। ਤਾਂ ਦੇਖਿਆ ਜਾਵੇ ਤਾਂ ਇਹ ਛੋਟੀ ਜਿਹੀ ਚੀਜ਼ ਆਪਣੇ ਖਾਣ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਆ। ਪਰ ਕੀ ਤੁਸੀਂ ਜਾਣਦੇ ਹੋ ਕਿ ਜਿਹੜੇ ਤੁਸੀਂ ਮਾਰਕੀਟ ਦੇ ਵਿੱਚੋਂ ਆਂਡੇ ਲੈ ਕੇ ਆਉਂਦੇ ਹੋ, ਇਹ ਨੈਚੁਰਲੀ ਮੁਰਗੀ ਨੇ ਦਿੱਤੇ ਆ ਜਾਂ ਫਿਰ ਕਿਸੇ ਕੈਮੀਕਲ ਨਾਲ ਤਿਆਰ ਕੀਤੇ ਹੋਏ ਆ? ਭਾਵ ਕਿ ਉਹ ਆਂਡੇ ਅਸਲੀ ਨੇ ਜਾਂ ਫਿਰ ਨਕਲੀ? ਤਾਂ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਇਸ ਬਾਰੇ ਹੀ ਗੱਲ ਕਰਾਂਗੇ ਕਿ ਜੋ ਮਾਰਕੀਟ ਦੇ ਵਿੱਚ ਨਕਲੀ ਆਂਡੇ ਵਿਕ ਰਹੇ ਨੇ, ਤੁਸੀਂ ਉਹਨਾਂ ਨੂੰ ਕਿਵੇਂ ਪਹਿਚਾਣ ਸਕਦੇ ਹੋ ਤੇ ਇਹ ਆਂਡੇ ਬਣਦੇ ਕਿਵੇਂ ਨੇ। ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਸ ਵੀਡੀਓ ਵਿੱਚ ਕਰਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਓ ਜੀ। ਤਾਂ ਦੋਸਤੋ, ਦੋ ਹਜ਼ਾਰ ਸੋਲਾਂ ਵਿੱਚ ਇੱਕ ਅਜਿਹੀ ਨਿਊਜ਼ ਮਾਰਕੀਟ ਵਿੱਚ ਵਾਇਰਲ ਹੋਈ ਸੀ, ਜਿਹਦੇ ਕਰਕੇ ਉਸ ਟਾਈਮ ਲੋਕਾਂ ਨੇ ਆਂਡੇ ਖਾਣੇ ਹੀ ਬੰਦ ਕਰ ਦਿੱਤੇ ਸੀ। ਤਾਂ ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਸੋਲਾਂ ਵਿੱਚ ਮਾਰਕੀਟ ਦੇ ਵਿੱਚ ਨਕਲੀ ਆਂਡੇ ਜਾਂ ਫਿਰ ਜਿਨ੍ਹਾਂ ਨੂੰ ਚਾਈਨੀਜ਼ ਆਂਡੇ ਵੀ ਕਿਹਾ ਜਾਂਦਾ, ਉਹਨਾਂ ਦੀ ਵਿਕਰੀ ਬਹੁਤ ਹੀ ਜ਼ਿਆਦਾ ਵੱਧ ਰਹੀ ਸੀ ਤੇ ਇਹ ਪੂਰੇ ਦੇਸ਼ ਵਿੱਚ ਸਪਲਾਈ ਹੋ ਰਹੇ ਸੀ। ਪਰ ਜਦੋਂ ਦੋ ਹਜ਼ਾਰ ਸੋਲਾਂ ਵਿੱਚ ਇਸ ਰੈਕਟ ਬਾਰੇ ਪਤਾ ਲੱਗਿਆ ਤਾਂ ਤੁਰੰਤ ਹੀ ਸਰਕਾਰ ਹਰਕਤ ਵਿੱਚ ਆ ਗਈ ਤੇ ਇਸ ਤੋਂ ਬਾਅਦ ਜਗ੍ਹਾ ਜਗ੍ਹਾ ਛਾਪੇਮਾਰੀ ਕੀਤੀ ਗਈ, ਜਿਹਦੇ ਤੋਂ ਪਤਾ ਲੱਗਿਆ ਕਿ ਤਾਮਿਲਨਾਡੂ ਤੋਂ ਹੀ ਇਹ ਆਂਡੇ ਪੂਰੇ ਦੇਸ਼ ਵਿੱਚ ਸਪਲਾਈ ਹੋ ਰਹੇ ਨੇ। ਤੇ ਇਸ ਤੋਂ ਬਾਅਦ ਹੀ ਕਈ ਖਬਰਾਂ ਸਾਹਮਣੇ ਆਈਆਂ ਸੀ ਕਿ ਲੋਕਾਂ ਦੇ ਪੇਟ ਦੇ ਵਿੱਚ ਪਲਾਸਟਿਕ ਜਮ੍ਹਾਂ ਹੋ ਰਹੀ ਆ ਤੇ ਕਈ ਲੋਕਾਂ ਨੂੰ ਪੇਟ ਦੀਆਂ ਬਿਮਾਰੀਆਂ ਹੋ ਰਹੀਆਂ ਨੇ। ਪਰ ਅਜਿਹਾ ਇਸ ਆਂਡਿਆਂ ਵਿੱਚ ਕੀ ਹੁੰਦਾ ਕਿ ਜਿਹਦੇ ਕਰਕੇ ਲੋਕਾਂ ਦੀ ਮਰਨ ਵਰਗੀ ਹਾਲਤ ਹੋ ਜਾਂਦੀ ਹੈ? ਤਾਂ ਦੋਸਤੋ, ਆਂਡੇ ਦਾ ਸਫੈਦ ਪਾਰਟ, ਜਿਹਨੂੰ Egg ਵਾਈਟ ਵੀ ਕਿਹਾ ਜਾਂਦਾ ਤੇ ਜਿਹਨੂੰ ਜਿੰਮ ਜਾਣ ਵਾਲੇ ਲੋਕ ਕਾਫੀ ਜ਼ਿਆਦਾ ਪਸੰਦ ਕਰਦੇ ਨੇ, ਇਸ ਨੂੰ ਸੋਡੀਅਮ ਐਲਜੀਨਾਈਟ ਦੇ ਨਾਲ ਕੁਝ ਕੁ ਐਸਿਡ ਮਿਲਾ ਕੇ ਬਣਾਇਆ ਜਾਂਦਾ। ਇਸ ਨੂੰ ਬਣਾਉਣ ਲਈ ਪਹਿਲਾਂ ਹਲਕੇ ਗਰਮ ਪਾਣੀ ਦੇ ਵਿੱਚ ਸੋਡੀਅਮ ਐਲਜੀਨਾਈਟ ਮਿਲਾਇਆ ਜਾਂਦਾ ਤੇ ਇਸ ਤੋਂ ਬਾਅਦ ਇਸ ਨੂੰ ਆਂਡੇ ਦੀ ਸ਼ੇਪ ਦਿੱਤੀ ਜਾਂਦੀ ਹੈ ਤੇ ਇਸ ਤੋਂ ਬਾਅਦ ਇਸ ਦੇ ਵਿੱਚ ਜਿਲੀਟਨ ਤੇ ਹੋਰ ਕਾਫੀ ਕੈਮੀਕਲ ਮਿਲਾ ਕੇ ਇਸ ਦਾ ਜਿਹੜਾ ਵਾਈਟ ਪਾਰਟ ਆ ਉਹ ਤਿਆਰ ਕੀਤਾ ਜਾਂਦਾ ਤੇ ਆਂਡੇ ਦੇ ਪੀਲੇ ਵਾਲੇ ਹਿੱਸੇ ਨੂੰ ਬਣਾਉਣ ਲਈ ਖਾਣ ਵਾਲੇ ਰੰਗਾਂ ਦਾ ਇਸਤੇਮਾਲ ਕੀਤਾ ਜਾਂਦਾ। ਇਸ ਤੋਂ ਬਾਅਦ ਆਂਡੇ ਦੇ ਪੀਲੇ ਤੇ ਵਾਈਟ ਹਿੱਸੇ ਨੂੰ ਮਿਲਾ ਕੇ ਕੈਲਸ਼ੀਅਮ ਕਲੋਰਾਈਡ ਨਾਲ ਮਿਲਾ ਕੇ ਆਂਡੇ ਦੀ ਸ਼ੇਪ ਵਿੱਚ ਤਿਆਰ ਕੀਤਾ ਜਾਂਦਾ ਤੇ ਇਸ ਤੋਂ ਬਾਅਦ ਆਂਡੇ ਦੇ ਬਾਹਰ ਵਾਲੇ ਹਿੱਸੇ, ਭਾਵ ਕਿ ਆਂਡੇ ਦੇ ਛਿਲਕੇ ਨੂੰ ਬਣਾਉਣ ਲਈ ਕੈਲਸ਼ੀਅਮ ਕਲੋਰਾਈਡ ਦੇ ਨਾਲ ਕਈ ਕੈਮੀਕਲਾਂ ਦਾ ਇਸਤੇਮਾਲ ਕੀਤਾ ਜਾਂਦਾ। ਤਾਂ ਦੋਸਤੋ, ਜੇ ਤੁਸੀਂ ਵੀ ਆਂਡਿਆਂ ਦਾ ਇਸਤੇਮਾਲ ਕਰਦੇ ਹੋ ਤਾਂ ਤੁਹਾਨੂੰ ਇਹ ਗੱਲ ਪਤਾ ਹੋਣੀ ਚਾਹੀਦੀ ਹੈ ਕਿ ਜਿਹੜੇ ਤੁਸੀਂ ਆਂਡੇ ਖਾ ਰਹੇ ਹੋ ਉਹ ਅਸਲੀ ਨੇ ਜਾਂ ਫਿਰ ਨਕਲੀ, ਕਿਉਂਕਿ ਜਿਹੜੇ ਨਕਲੀ ਆਂਡੇ ਨੇ ਉਹ ਸਾਡੇ ਸਰੀਰ ਨੂੰ ਪੋਸ਼ਣ ਨਹੀਂ ਬਲਕਿ ਕਈ ਖਤਰਨਾਕ ਬਿਮਾਰੀਆਂ ਲਾ ਦਿੰਦੇ ਨੇ। ਤਾਂ ਦੋਸਤੋ, ਜਿਹੜਾ ਅਸਲੀ ਆਂਡਾ ਹੁੰਦਾ ਉਹਦਾ ਪੀਲਾ ਹਿੱਸਾ ਜਿਹੜਾ ਉਹ ਵਾਈਟ ਹਿੱਸੇ ਨਾਲ ਛੇਤੀ ਮੇਲ ਨਹੀਂ ਖਾਂਦਾ, ਪਰ ਜਿਹੜਾ ਨਕਲੀ ਆਂਡਾ ਹੁੰਦਾ ਉਸ ਦਾ ਪੀਲਾ ਵਾਲਾ ਹਿੱਸਾ ਵਾਈਟ ਹਿੱਸੇ ਨਾਲ ਜਲਦੀ ਹੀ ਮੇਲ ਖਾ ਜਾਂਦਾ। ਇਸ ਤੋਂ ਇਲਾਵਾ ਜਿਹੜੇ ਅਸਲੀ ਆਂਡੇ ਹੁੰਦੇ ਨੇ ਉਹ ਜ਼ਿਆਦਾਤਰ ਖੁਰਦੜੇ ਹੁੰਦੇ ਨੇ ਤੇ ਜਿਹੜੇ ਨਕਲੀ ਆਂਡੇ ਹੁੰਦੇ ਨੇ ਉਹ ਜ਼ਿਆਦਾਤਰ ਸ਼ਾਈਨ ਕਰਦੇ ਹੁੰਦੇ ਨੇ। ਤੇ ਤੁਸੀਂ ਨਕਲੀ ਅਸਲੀ ਆਂਡੇ ਦੀ ਉਸ ਦੇ ਸਮੈਲ ਤੋਂ ਵੀ ਫਰਕ ਦਾ ਪਤਾ ਕਰ ਸਕਦੇ ਹੋ, ਕਿਉਂਕਿ ਜਿਹੜਾ ਅਸਲੀ ਆਂਡਾ ਹੁੰਦਾ ਉਹ ਜਦੋਂ ਆਪਾਂ ਬਣਾਉਣੇ ਆ ਤਾਂ ਉਸ ਦੀ ਕਾਫੀ ਅੱਛੀ ਖੁਸ਼ਬੂ ਆਉਂਦੀ ਆ, ਪਰ ਜਿਹੜਾ ਨਕਲੀ ਆਂਡਾ ਹੁੰਦਾ ਉਸ ਵਿੱਚੋਂ ਕੋਈ ਵੀ ਖੁਸ਼ਬੂ ਨਹੀਂ ਆਉਂਦੀ। ਤੇ ਇਸ ਤੋਂ ਇਲਾਵਾ ਆਂਡੇ ਦੇ ਛਿਲਕੇ ਤੋਂ ਵੀ ਆਪਾਂ ਅਸਲੀ ਨਕਲੀ ਦਾ ਪਤਾ ਲਗਾ ਸਕਦੇ ਹਾਂ, ਕਿਉਂਕਿ ਜਿਹੜਾ ਆਂਡੇ ਦਾ ਅਸਲੀ ਛਿਲਕਾ ਹੁੰਦਾ ਉਹ ਛੇਤੀ ਨਹੀਂ ਜਲਦਾ, ਪਰ ਜਿਹੜਾ ਨਕਲੀ ਆਂਡਾ ਹੁੰਦਾ ਉਹ ਕਿਉਂਕਿ ਇੱਕ ਤਰ੍ਹਾਂ ਦੀ ਪਲਾਸਟਿਕ ਹੁੰਦਾ ਤਾਂ ਕਰਕੇ ਉਹ ਛੇਤੀ ਹੀ ਮੱਚਣ ਲੱਗ ਜਾਂਦਾ।
ਇਸ ਤੋਂ ਇਲਾਵਾ ਜਿਹੜਾ ਨਕਲੀ ਆਂਡਾ, ਜਦੋਂ ਆਪਾਂ ਉਹਨੂੰ ਹਿਲਾਵਾਂਗੇ ਤਾਂ ਉਸ ਵਿੱਚੋਂ ਇੱਕ ਆਵਾਜ਼ ਆਵੇਗੀ, ਪਰ ਜਿਹੜਾ ਅਸਲੀ ਆਂਡਾ, ਉਸ ਨੂੰ ਹਿਲਾਉਣ ਨਾਲ ਉਸ ਦੇ ਵਿੱਚੋਂ ਕੋਈ ਵੀ ਆਵਾਜ਼ ਨਹੀਂ ਆਵੇਗੀ। ਤਾਂ ਦੋਸਤੋ, ਇਹਨਾਂ ਤਰੀਕਿਆਂ ਨਾਲ ਆਪਾਂ ਪਤਾ ਲਗਾ ਸਕਦੇ ਹਾਂ ਕਿ ਇਹ ਜਿਹੜੇ ਆਂਡੇ ਆਪਾਂ ਲੈ ਕੇ ਆਏ ਆ, ਇਹ ਅਸਲੀ ਨੇ ਜਾਂ ਫਿਰ ਨਕਲੀ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਹਨਾਂ ਅੰਡਿਆਂ ਨੂੰ ਖਾਣ ਨਾਲ ਆਪਾਂ ਇੱਕਦਮ ਬਿਮਾਰ ਨਹੀਂ ਹੁੰਦੇ, ਬਲਕਿ ਇਹ ਆਂਡੇ ਸਾਡੇ ਸਰੀਰ ਦੇ ਵਿੱਚ ਹੌਲੀ-ਹੌਲੀ ਨਵੀਆਂ ਬਿਮਾਰੀਆਂ ਨੂੰ ਜਨਮ ਦਿੰਦੇ ਨੇ ਤੇ ਜਿਨ੍ਹਾਂ ਕਰਕੇ ਸਾਡੀ ਮੌਤ ਵੀ ਹੋ ਸਕਦੀ ਹੈ। ਤਾਂ ਦੋਸਤੋ, ਕੀ ਹੁਣ ਤੱਕ ਤੁਹਾਨੂੰ ਕਦੇ ਇਹ ਲੱਗਿਆ ਹੈ ਕਿ ਜਿਹੜਾ ਤੁਸੀਂ ਆਂਡਾ ਖਾਧਾ ਉਹ ਨਕਲੀ ਹੈ? ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।